ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਜੀ ਸਾਹਿਬ ਜੀਓ। ਹਮ ਅਵਗਨ ਭਰੇ ਇਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪ ਜੀ ਦੇ ਸਹਿਯੋਗ ਦੇ ਨਾਲ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਵਿੱਤਰ ਰਚਨਾ ਨਿਰੰਕਾਰ ਰੂਪ ਬਾਣੀ ਦਾ ਜੋ ਆਪਾਂ ਲੜੀਵਾਰ ਕਥਾ ਦੀ ਲੜੀ ਸ਼ੁਰੂ ਕੀਤੀ ਹੈ, ਅੱਜ ਫਿਰ ਆਪਾਂ ਜੋ ਇਸ ਤੋਂ ਪਹਿਲਾਂ ਜਿਹੜੇ ਸ਼ਬਦਾਂ ਦੀ, ਜਿਹੜੇ ਸ਼ਲੋਕਾਂ ਦੀ ਆਪਾਂ ਕਥਾ ਕੀਤੀ ਸੀ, ਉਹਨਾਂ 'ਚ ਸਾਨੂੰ ਗੁਰੂ ਸਾਹਿਬ ਨੇ ਦੱਸਿਆ ਸੀ ਕਿ ਹੇ ਮਨੁੱਖ, ਹੇ ਭਾਈ, ਤੇਰੇ ਇਸ ਸਰੀਰ ਦੇ ਵਿੱਚ ਜਿੱਥੇ ਦੇਵਤੇ ਪਰਮਾਤਮਾ ਦੀ ਮੌਜੂਦਗੀ ਹੈ, ਉੱਥੇ ਵਿਕਾਰਾਂ ਦੀ ਵੀ ਮੌਜੂਦਗੀ ਹੈ। ਜੇ ਤੇਰੇ ਸਰੀਰ ਦੇ ਵਿੱਚ ਉਸ ਪਰਮਾਤਮਾ ਨੇ ਗੁਣ ਵੀ ਪਾਏ ਆ ਤੇ ਅਵਗੁਣ ਵੀ ਪਾਏ ਆ, ਇਹ ਹੁਣ ਤੇਰੇ ਤੇ ਡਿਪੈਂਡ ਕਰਦਾ ਕਿ ਤੂੰ ਜਾਣਾ ਕਿਹੜੇ ਪਾਸੇ ਨੂੰ ਆ। ਤੇ ਅੱਜ ਆਪਾਂ ਅੱਗੇ ਜਾ ਕੇ ਗੱਲਾਂ ਕਰਨੀਆਂ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਦੱਸਦੇ ਹਨ ਕਿ ਜਿੱਥੇ ਇਸ ਸਰੀਰ ਦੇ ਵਿੱਚ, ਹਰ ਇੱਕ ਸਰੀਰ ਦੇ ਵਿੱਚ, ਮਤਲਬ ਇਹ ਨਹੀਂ ਕਿ ਇਕੱਲੇ ਸਿੱਖਾਂ ਦੀ ਗੱਲ ਹੋ ਰਹੀ ਹੈ ਜਾਂ ਕਿਸੇ ਵਿਸ਼ੇਸ਼ ਧਰਮ ਦੀ, ਨਹੀਂ, ਜਿੰਨੇ ਵੀ ਦੁਨੀਆ ਦੇ ਉੱਪਰ ਮਨੁੱਖ ਹੈ, ਗੁਰੂ ਸਾਹਿਬ ਜੀ ਕਹਿੰਦੇ ਹਰ ਇੱਕ ਮਨੁੱਖ ਦੇ ਹਿਰਦੇ ਵਿੱਚ ਉਸ ਪਰਮਾਤਮਾ ਦੀ ਜੋਤ ਹੈ। ਤੇ ਅੱਜ ਆਪਾਂ ਇਹ ਗੱਲਾਂ ਕਰਨੀਆਂ ਤੇ ਉਹ ਹਰ ਇੱਕ ਦੇ ਸਰੀਰ ਵਿੱਚ ਪਰਮਾਤਮਾ ਵਸਦਾ ਹੈ।
ਤੇ ਜਿਹੜੇ ਪਰਮਾਤਮਾ ਦੇ ਨਾਮ ਦੇ ਨਾਲ ਸੱਚੇ ਦਿਲੋਂ ਜੁੜ ਜਾਂਦੇ ਆ, ਸੱਚੀ ਪ੍ਰੀਤ ਬਣਾ ਲੈਂਦੇ ਆ, ਉਹਨਾਂ ਤੇ ਦੁੱਖ ਆਉਂਦਾ ਜ਼ਰੂਰ ਹੈ, ਪਰ ਉਹ ਪ੍ਰਭਾਵ ਨਹੀਂ ਪਾਉਂਦਾ। ਇਹ ਵੀ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਸ਼ਲੋਕਾਂ 'ਚ ਦੱਸਿਆ, ਜਿਹਨੂੰ ਆਪਾਂ ਸੌਖੇ ਲਫ਼ਜ਼ਾਂ 'ਚ ਕਹਿੰਦੇ ਆ ਕਿ ਹਰ ਇੱਕ ਸਿੱਖ ਜਦੋਂ ਆਪਾਂ ਕੋਈ ਪੁੱਛਦਾ ਆਪਾਂ ਨੂੰ ਹਾਲ ਚਾਲ, ਤੇ ਆਪਾਂ ਕਹਿੰਦੇ ਹਾਂ ਕਿ ਅਸੀਂ ਚੜ੍ਹਦੀ ਕਲਾ 'ਚ। ਤੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੱਸਦੇ ਹਨ, ਉਦੋਂ ਪੂਰਾ ਖੋਲ੍ਹ ਕੇ ਡਿਟੇਲ ਨਾਲ ਦੱਸਦੇ ਹਨ ਸ਼ਬਦਾਂ 'ਚ ਕਿ ਉਹ ਚੜ੍ਹਦੀ ਕਲਾ ਹੈ ਕੀ ਹੈ। ਇਹ ਸਾਰੀਆਂ ਗੱਲਾਂ, ਕਿਸ ਤਰ੍ਹਾਂ ਬੰਦਾ ਪਰਮਾਤਮਾ ਦੀ ਮੂਰਤ ਬਣ ਜਾਂਦਾ ਹੈ, ਕਿਸ ਤਰ੍ਹਾਂ ਬੰਦਾ ਰੱਬ ਦਾ ਰੂਪ ਬਣ ਜਾਂਦਾ ਹੈ, ਇਹ ਸਾਰੀਆਂ ਗੱਲਾਂ ਇਸ ਸ਼ਲੋਕਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੱਸਦੇ ਹਨ। ਤੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਿਆਂ ਕਿ ਆਪਾਂ ਕੋਈ ਫਾਲਤੂ ਗੱਲਾਂ ਨਹੀਂ ਕਰਦੇ। ਇਹ ਗੱਲਾਂ ਆਪਾਂ ਕਰਨੀਆਂ ਬਾਣੀ ਬ੍ਰਹਮ ਰੂਪ ਦੀਆਂ, ਬਾਬੇ ਦੀਆਂ, ਸੱਚ ਦੀ ਬਾਤ ਪਾਉਣੀ ਹੈ। ਤੇ ਤੁਹਾਡੇ ਕੋਲੇ ਸਮਾਂ ਤੇ ਵੀਡੀਓ ਨੂੰ ਜ਼ਰੂਰ ਸੁਣਿਓ, ਕਿਉਂਕਿ ਇੱਧਰ ਉੱਧਰ ਦੀਆਂ ਗੱਲਾਂ ਸੁਣਨ ਲਈ ਆਪਾਂ ਸਾਰੇ ਸਮਾਂ ਬਣਾ ਲੈਂਦੇ ਹਾਂ, ਪਰ ਜਦੋਂ ਰੱਬ ਦੇ ਘਰ ਦੀ ਗੱਲ ਹੁੰਦੀ ਹੈ, ਪਰਮਾਤਮਾ ਦੀ ਗੱਲ ਹੁੰਦੀ ਹੈ, ਜਿਹਨੇ ਸਾਡੇ ਜੀਵਨ ਦਾ ਆਧਾਰ ਬਣਨਾ ਹੁੰਦਾ, ਜਿਹਨੇ ਸਾਡੇ ਜੀਵਨ ਦਾ ਸਹਾਰਾ ਬਣਨਾ ਹੁੰਦਾ, ਆਪਾਂ ਉਹਦੀ ਗੱਲ ਨਹੀਂ ਸੁਣਦੇ। ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਇਹ ਜੋ ਆਪਣੇ ਦੇ ਵਿੱਚ ਰੀਤ ਆ ਗਈ ਹੈ, ਇਹ ਰੀਤ ਨੂੰ ਅਵਾਇਡ ਕਰੀਏ ਤੇ ਆਪਾਂ ਬਾਣੀ ਨੂੰ ਪੜ੍ਹਿਆ ਤੇ ਸੁਣਿਆ ਕਰੀਏ। ਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ। ਆਪਾਂ ਆਪਣੇ ਮੇਨ ਵਿਚਾਰ ਤੇ ਆਉਂਦੇ ਹਾਂ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਸੱਚੇ ਪਾਤਸ਼ਾਹ ਸਤਿਗੁਰੂ ਜੀ ਕਹਿੰਦੇ ਹਨ, ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਿਹੋ ਪੁਕਾਰ। ਕਹੋ ਨਾਨਕ ਤੈ ਭਜ ਮਨਾ, ਭਉ ਨਿਧਿ ਉਤਰੈ ਪਾਰ। ਗੁਰੂ ਤੇਗ ਬਹਾਦਰ ਸਾਹਿਬ ਜੀ ਦੱਸਦੇ ਹਨ ਕਿ ਸੰਤ ਜਨਾਂ ਨੇ ਉੱਚੀ ਦੇਣੇ ਕੂਕ ਕੇ ਆਖਿਆ। ਕੀ ਕਿਹਾ? ਕਹਿੰਦੇ ਹਰ ਇੱਕ ਸਰੀਰ ਦੇ ਵਿੱਚ ਉਸ ਪਰਮਾਤਮਾ ਵਸਦਾ ਹੈ, ਜਿਹਨੇ ਤੈਨੂੰ ਬਣਾਇਆ ਹੈ। ਜਿਸ ਸ਼ਕਤੀ ਨੇ ਤੈਨੂੰ ਇੰਨਾ ਸੋਹਣਾ ਸਾਜ ਕੇ ਇਸ ਧਰਤੀ ਤੇ ਭੇਜਿਆ ਨਾ, ਉਹ ਤੇਰੇ ਅੰਦਰ ਵੀ ਵਸਦਾ ਹੈ। ਇਹ ਗੱਲਾਂ ਤਾਂ ਕਰਕੇ ਗੁਰੂ ਪਾਤਸ਼ਾਹ ਜੀ ਦੱਸ ਰਹੇ ਨਾ, ਅੱਜ ਆਪਾਂ ਪਰਮਾਤਮਾ ਨੂੰ ਖੋਜਣ ਦੇ ਲਈ ਅਸੀਂ ਡੇਰਿਆਂ ਤੇ, ਅਸੀਂ ਹੋਰ ਜਿਹੜੇ ਪਖੰਡੀ ਸਾਧੂ ਆ ਜਾਂ ਹੋਰ ਕੋਈ ਚੋਰ ਲੁਟੇਰੇ ਸਾਧੂ, ਉਹਨਾਂ ਕੋਲੇ ਜਾਂਦੇ ਰਹਿੰਦੇ ਆ। ਅਸੀਂ ਆਪਣੇ ਜਿਹੜਾ ਸਮਾਂ ਹੈ ਸਾਡੀ ਜ਼ਿੰਦਗੀ ਦਾ, ਉਹ ਵੀ ਖਰਾਬ ਕਰਦੇ ਹਾਂ, ਆਪਣੀ ਜਿਹੜੀ ਮਾਇਆ ਹੈ, ਆਪਣਾ ਜਿਹੜਾ ਧਨ ਹੈ, ਉਹ ਵੀ ਖਰਾਬ ਕਰਦੇ ਹਾਂ ਤੇ ਸਮਾਂ ਵੀ, ਤੇ ਇੱਕ ਦਿਨ ਸਾਨੂੰ ਮਿਲਦਾ ਕੁਛ ਨਹੀਂ, ਬੇਪਤ ਹੁੰਦੇ ਹਾਂ ਅਸੀਂ। ਅੱਜ ਇਹ ਬਹੁਤ ਵੱਡੀ ਸਾਡੇ 'ਚ ਇੱਕ ਰੀਤ ਚੱਲੀ ਹੋਈ ਹੈ।
ਅਸੀਂ ਗੁਰੂ ਦੀ ਬਾਣੀ ਨੂੰ ਛੱਡ ਕੇ, ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਛੱਡ ਕੇ ਹੋਰਾਂ ਪਾਸਿਆਂ ਨੂੰ ਬਹੁਤ ਜ਼ਿਆਦਾ ਤੁਰਦੇ ਫਿਰਦੇ ਹਾਂ। ਤਾਂ ਕਰਕੇ ਅੱਜ ਇਹ ਵਿਚਾਰ ਆਪਾਂ ਦੱਸ ਰਹੇ ਹਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਬਾਣੀ 'ਚ ਕਹਿ ਰਹੇ ਆ। ਗੁਰੂ ਜੀ ਕਹਿੰਦੇ, ਘਟ ਘਟ ਮੈਂ ਹਰਿ ਜੂ ਬਸੇ ਸੰਤਨ ਕਿਹੋ ਪੁਕਾਰ। ਗੁਰੂ ਪਾਤਸ਼ਾਹ ਜੀ ਕਹਿੰਦੇ, ਉਹ ਸੰਤ ਮਹਾਂਪੁਰਸ਼ਾਂ ਨੇ ਪੁਕਾਰ ਕੇ ਉੱਚੀ ਕੂਕ ਕੇ ਕਿਹਾ, ਉਹ ਬੰਦਿਆ, ਹਰ ਇੱਕ ਦੇ ਸਰੀਰ ਦੇ ਵਿੱਚ ਪਰਮਾਤਮਾ ਵਸਦਾ ਹੈ। ਤੂੰ ਇਹ ਨਾ ਸਮਝੀਂ ਕਿ ਕੋਈ ਊਚ ਹੈ, ਕੋਈ ਨੀਚ ਹੈ, ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਰੰਗ ਦਾ ਕਾਲਾ ਹੈ, ਚਾਹੇ ਕੋਈ ਗੋਰਾ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ, ਨਹੀਂ, ਬਿਨਾਂ ਪਰਮਾਤਮਾ ਦੀ ਜੋਤ ਤੋਂ ਕੋਈ ਮਨੁੱਖ ਹੋ ਹੀ ਨਹੀਂ ਸਕਦਾ। ਤੇ ਇਹ ਉਹ ਮਹਾਂਪੁਰਸ਼ਾਂ ਨੇ ਪੁਕਾਰ ਕੇ ਉੱਚੀ ਦੇਣੇ ਕਿਹਾ, ਜਿਨ੍ਹਾਂ ਨੇ ਆਪਣੇ ਆਪ ਨੂੰ ਖੋਜਿਆ, ਜਿਹੜੇ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ, ਇਹ ਉਹਨਾਂ ਦੀ ਗੱਲ ਗੁਰੂ ਪਾਤਸ਼ਾਹ ਜੀ ਨੇ ਸ਼ਬਦਾਂ 'ਚ ਕਿਹਾ। ਤੇ ਅੱਜ ਆਪਾਂ ਬਹੁਤੀਆਂ ਗੱਲਾਂ ਮੰਨਦੇ ਨਹੀਂ। ਪਤਾ ਅਸੀਂ ਕੀ ਕਹਿ ਦਿੰਦੇ ਹਾਂ, ਅਸੀਂ ਜ਼ਿਆਦਾ ਪੜ੍ਹੇ ਲਿਖੇ, ਅਸੀਂ ਜ਼ਿਆਦਾ ਸਿਆਣੇ ਬਣਦੇ ਹਾਂ, ਅਸੀਂ ਕਹਿ ਦਿੰਦੇ ਇਹ ਗੱਲਾਂ ਨਹੀਂ। ਉਹ ਗੁਰੂ ਪਿਆਰਿਓ, ਉਹ ਭਲਿਓ ਮਨੁੱਖੋ, ਜੇ ਅੱਜ ਅਸੀਂ ਬਾਣੀ ਤੋਂ ਦੂਰ ਹੋਏ ਹਾਂ ਤੇ ਸਾਡੀ ਥਾਂ ਥਾਂ ਤੇ ਹਰ ਇੱਕ ਜਗ੍ਹਾ ਤੇ ਅੱਜ ਸਿੱਖਾਂ ਦੀ ਬੇਪਤੀ ਹੋ ਰਹੀ ਆ। ਇਹਦਾ ਮੇਨ ਕਾਰਨ ਇਹੀ ਹੈ ਕਿ ਅਸੀਂ ਬਾਣੀ ਤੋਂ ਟੁੱਟੇ ਹੋਏ ਹਾਂ, ਗੁਰੂ ਦੀ ਗੱਲ ਤੇ ਅਸੀਂ ਵਿਸ਼ਵਾਸ ਨਹੀਂ ਕੀਤਾ। ਬੇਸ਼ੱਕ ਅਸੀਂ ਫਾਰਮੈਲਟੀਆਂ ਅੱਜ ਪੂਰੀਆਂ ਕਰ ਰਹੇ ਹਾਂ, ਅਸੀਂ ਗੁਰਦੁਆਰਿਆਂ 'ਚ ਜਾਂਦੇ ਹਾਂ, ਅਸੀਂ ਮੱਥੇ ਟੇਕਦੇ ਹਾਂ, ਪਰ ਸੱਚ ਕਰਕੇ ਜਾਣਿਓ, ਮੈਂ ਡਰ ਕੇ ਕਹਿੰਦਾ ਇਹ ਗੱਲਾਂ, ਅਸੀਂ ਪਰ ਪਰਮਾਤਮਾ ਦੀ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਮੰਨਦੇ। ਸੱਚ ਕਰਕੇ ਜਾਣਿਓ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਗੱਲਾਂ ਮੰਨੀਆਂ ਹੁੰਦੀਆਂ ਤੇ ਅੱਜ ਸਿੱਖ ਪੰਥ ਜਿਹੜੀ ਸਟੇਜ ਤੇ ਅੱਜ ਖੜ੍ਹਾ, ਇਸ ਸਟੇਜ ਤੇ ਨਾ ਹੁੰਦਾ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਘਟ ਘਟ ਮੈਂ ਹਰਿ ਜੂ ਬਸੇ ਸੰਤਨ ਕਿਹੋ ਪੁਕਾਰ, ਕਹੋ ਨਾਨਕ ਤੈ ਭਜ ਮਨਾ ਭਉ ਨਿਧ ਉਤਰੇ ਪਾਰ। ਗੁਰੂ ਨਾਨਕ ਜੀ ਆਖਦੇ ਆ, ਉਸ ਪਰਮਾਤਮਾ ਨੂੰ ਯਾਦ ਕਰ ਜਿਹੜਾ ਤੇਰੇ ਸਰੀਰ ਦੇ ਵਿੱਚ ਵਸਦਾ ਹੈ। ਇਦੂੰ ਪਹਿਲਾਂ ਆਪਾਂ ਸ਼ਲੋਕਾਂ 'ਚ ਗੱਲ ਕੀਤੀ ਸੀ, ਗੁਰੂ ਨੇ ਕਿਹਾ ਸੀ, ਤੇਰੇ ਸਰੀਰ ਦੇ ਵਿੱਚ ਉਸ ਪਰਮਾਤਮਾ ਨੇ ਹਰ ਇੱਕ ਗੁਣ, ਹਰ ਇੱਕ ਅਵਗੁਣ ਰੱਖਿਆ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਬੇਨਤੀ ਕਰਕੇ ਦੱਸਦੇ ਹਨ, ਕਹਿੰਦੇ ਉਸ ਪਰਮਾਤਮਾ ਨੂੰ ਯਾਦ ਕਰ ਭਲਿਆ, ਤੇ ਜਿਹਦੇ ਤੇਰੇ ਅੰਦਰ ਵਸਦਾ ਹੈ, ਜਿਹਨੇ ਤੈਨੂੰ ਬਣਾ ਕੇ ਇਸ ਧਰਤੀ ਤੇ ਭੇਜਿਆ ਹੈ, ਤੇ ਤੂੰ ਉਹਦੇ ਨਾਮ ਦੇ ਨਾਲ ਜੁੜੇਗਾ ਤਾਂ ਗੁਰੂ ਪਾਤਸ਼ਾਹ ਜੀ ਕਹਿੰਦੇ, ਭਉ ਨਿਧ ਉਤਰੇ ਪਾਰ, ਤੇਰਾ ਇਸ ਸਰੀਰ ਤੇ, ਤੇਰਾ ਇਸ ਧਰਤੀ ਤੇ ਆਉਣਾ, ਤੇਰਾ ਇਸ ਸ੍ਰਿਸ਼ਟੀ ਤੇ ਆਉਣਾ ਸਫਲ ਹੋ ਜਾਏਗਾ, ਤੂੰ ਪ੍ਰਵਾਨ ਹੋ ਜਾਏਗਾ। ਤੂੰ ਇਹ ਭਵਜਲ ਸੰਸਾਰ ਆ ਜਿਹੜਾ, ਇਹ ਵਿਕਾਰਾਂ ਦਾ ਸਮੁੰਦਰ ਆ, ਜਿੱਥੇ ਵਿਕਾਰਾਂ ਦੀਆਂ ਬੇਹੱਦ ਛੱਲਾਂ ਚੱਲਦੀਆਂ, ਗੁਰੂ ਕਹਿੰਦਾ ਤੂੰ ਇਹਨਾਂ ਤੋਂ ਪਾਰ ਹੋ ਜਾਏਗਾ ਜੇ ਤੂੰ ਉਹਦੇ ਨਾਮ ਨਾਲ ਜੁੜੇਗਾ। ਅੱਗੇ ਗੁਰੂ ਪਾਤਸ਼ਾਹ ਜੀ ਬੜੀ ਵੱਡੀ ਕਿਰਪਾ ਕਰਕੇ ਸਾਨੂੰ ਦੱਸਦੇ ਹਨ। ਗੁਰੂ ਪਾਤਸ਼ਾਹ ਜੀ ਕਹਿੰਦੇ, ਸੁਖ ਦੁਖ ਜਿਹ ਪਰਸੈ ਨਹੀਂ ਲੋਭ ਮੋਹ ਅਭਿਮਾਨ।
ਕਹੋ ਨਾਨਕ ਸੁਣ ਰੇ ਮਨਾ, ਸੇ ਮੂਰਤ ਭਗਵਾਨ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹਨ, ਜਿਹੜੇ ਉਸ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਹਨ। ਦੇਖੋ, ਫਾਰਮੈਲਟੀਆਂ ਆਪਾਂ ਸਾਰੇ ਪੂਰੀਆਂ ਕਰਦੇ ਹਾਂ। ਜੁੜਨ ਦਾ ਮਤਲਬ ਹੁੰਦਾ ਜਿਹੜਾ ਆਪਣੀ ਮੱਤ ਨੂੰ ਛੱਡ ਕੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰ ਲੈਂਦਾ। ਜੁੜਨ ਦਾ ਮਤਲਬ ਹੁੰਦਾ ਜਿਹੜਾ ਗੁਰੂ ਦੇ ਦਰਸਾਏ ਹੋਏ ਰਸਤੇ ਤੇ ਚੱਲਦਾ ਹੈ। ਕੱਲਾ ਬਾਣਾ ਪਹਿਨਣ ਨਾਲ ਗੁਰੂ ਦਾ ਸਿੱਖ ਨਹੀਂ ਬਣਿਆ ਜਾਂਦਾ, ਜਿੰਨਾ ਚਿਰ ਆਪਾਂ ਗੁਰੂ ਦੀ ਮੱਤ ਨੂੰ ਆਪਾਂ ਗ੍ਰਹਿਣ ਨਹੀਂ ਕਰਦੇ। ਤੇ ਇੱਥੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਸੁਖ ਦੁਖ ਜਿਹ ਪਰਸੇ ਨਹੀਂ, ਲੋਭ ਮੋਹ ਅਭਿਮਾਨ। ਤੇ ਜਿਹੜੇ ਸੱਚੇ ਦਿਲੋਂ ਸੱਚੀ ਪ੍ਰੀਤ ਗੰਢ ਲੈਂਦੇ ਆ ਗੁਰੂ ਦੇ ਨਾਮ ਨਾਲ, ਜਿਹੜੇ ਗੁਰੂ ਦੇ ਕੇਵਲ ਹੋ ਕੇ ਰਹਿ ਜਾਂਦੇ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਵਾਅਦਾ ਕਰਕੇ ਇਹ ਗੱਲ ਕਹਿੰਦੇ ਆ। ਦੇਖੋ, ਜੋ ਵੀ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਬਾਣੀ 'ਚ ਲਿਖਤਾ ਨਾ, ਉਹ ਕਦੇ ਝੂਠ ਨਹੀਂ ਹੋ ਸਕਦਾ। ਪਹਿਲੀ ਗੱਲ ਤਾਂ ਆਪਣੇ ਆਪਾਂ ਦਿਮਾਗਾਂ 'ਚੋਂ ਤੇ ਆਪਣੀ ਸੁਰਤ 'ਚੋਂ ਇਹ ਗੱਲ ਖਤਮ ਕਰੀਏ, ਅਸੀਂ ਗੁਰੂ ਦੀਆਂ ਸਾਰੀਆਂ ਗੱਲਾਂ ਨੂੰ ਮੰਨਦੇ ਨਹੀਂ। ਇਸ ਗੱਲ ਤੇ 100% ਯਕੀਨ ਨਾਲ ਗੱਲਾਂ ਮੰਨੀਏ, ਵਿਸ਼ਵਾਸ ਕਰਕੇ ਜੋ ਗੁਰੂ ਕਹਿ ਰਹੇ ਨੇ ਉਹਨਾਂ ਨੂੰ ਹਿਰਦੇ 'ਚ ਵਸਾਈਏ ਤੇ ਉਹਨਾਂ ਤੇ ਵਿਸ਼ਵਾਸ ਕਰਕੇ ਚੱਲੀਏ। ਗੁਰੂ ਪਾਤਸ਼ਾਹ ਜੀ ਕਹਿੰਦੇ, ਸੁੱਖ ਦੁੱਖ ਜਿਹ ਪਰਸੇ ਨਹੀਂ। ਪਰਸੇ ਨਹੀਂ ਕਿਹਾ, ਪਰਸੇ ਦਾ ਮਤਲਬ ਹੀ ਸੁੱਖ ਤੇ ਦੁੱਖ ਉਸ ਬੰਦੇ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਜ਼ਰੂਰ ਹੈ। ਆ ਬੜੀ ਇੱਕ ਲੌਜਿਕ ਵਾਲੀ ਗੱਲ ਹੈ। ਹੁਣ ਕਈ ਵਾਰੀ ਆਪਾਂ ਕਹਿ ਦਈਏ ਨਾ, ਅਸੀਂ ਪ੍ਰਮਾਤਮਾ ਦਾ ਨਾਮ ਕਿਉਂ ਜਪਣਾ ਵੀ? ਪ੍ਰਮਾਤਮਾ ਦੇ ਨਾਮ ਜਪਣ ਵਾਲੇ ਕਿਹੜਾ ਦੁੱਖਾਂ 'ਚ ਨਹੀਂ ਪੈਂਦੇ ਜਾਂ ਉਹਨਾਂ ਤੇ ਤਕਲੀਫਾਂ ਨਹੀਂ ਆਉਂਦੀਆਂ? ਓ ਭਲਿਆ, ਦੁੱਖ ਤੇ ਸੁੱਖ ਉਹਨਾਂ ਤੇ ਵੀ ਆਉਂਦੇ ਆ, ਜ਼ਿੰਦਗੀ ਦੇ ਵਿੱਚ ਉਹਨਾਂ ਦੇ ਵੀ ਪ੍ਰੋਬਲਮਾਂ ਖੜ੍ਹੀਆਂ ਹੁੰਦੀਆਂ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ, ਸੁੱਖ ਦੁੱਖ ਇਹ ਪਰਸੇ ਨਹੀਂ। ਪਰਸੇ ਦਾ ਮਤਲਬ ਇਹ ਹੈ ਕਿ ਭਲਿਆ ਗੁਰਮੁਖਾਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਤੇ ਦੁੱਖ ਆਉਂਦੇ ਆ, ਪਰ ਉਹਨਾਂ ਤੇ ਪ੍ਰਭਾਵ ਨਹੀਂ ਪਾਉਂਦੇ। ਇਹਦੇ ਬਹੁਤ ਵੱਡੇ ਐਗਜ਼ਾਮਪਲ ਸਾਡੇ ਇਤਿਹਾਸ ਦੇ ਵਿੱਚ ਦੱਸੇ ਆ। ਸਰਚ ਕਰਕੇ ਜਾਣਿਓ, ਸਿਰਫ ਸ਼ਬਦਾਂ ਦੇ ਰਾਹੀਂ, ਜ਼ਬਾਨ ਦੇ ਰਾਹੀਂ ਕਹਿ ਦੇਣਾ ਕਿ ਮੈਂ ਚੜ੍ਹਦੀ ਕਲਾ 'ਚ ਆ, ਉਹਨੂੰ ਚੜ੍ਹਦੀ ਕਲਾ ਨਹੀਂ ਕਿਹਾ ਜਾਂਦਾ। ਬੇਸ਼ੱਕ ਅੱਜ ਇਸ ਰੀਤ ਬਣਾ ਲਈ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ, ਜਿਨ੍ਹਾਂ ਤੇ ਇਹ ਸ਼ਬਦ ਲਾਗੂ ਹੋ ਜਾਂਦੇ ਆ, ਉਹਨਾਂ ਨੂੰ ਤੁਸੀਂ ਚੜ੍ਹਦੀ ਕਲਾ ਲਈ ਜੀਵਨ ਵਾਲੇ ਸਿੱਖ ਕਹਿ ਸਕਦੇ ਆ। ਉਹਨਾਂ ਨੂੰ ਤੁਸੀਂ ਪ੍ਰਮਾਤਮਾ ਦੀ ਮੂਰਤ, ਪ੍ਰਮਾਤਮਾ ਰੱਬ ਦਾ ਰੂਪ ਕਹਿ ਸਕਦੇ ਆ, ਜਿਨ੍ਹਾਂ ਤੇ ਸੁੱਖ ਤੇ ਦੁੱਖ ਕੋਈ ਪ੍ਰਭਾਵ ਨਹੀਂ ਪਾਉਂਦਾ। ਧਿਆਨ ਮਾਰੀਏ ਆਪਾਂ, 1675 ਦਿੱਲੀ ਦੇ ਵਿੱਚ ਚਾਂਦਨੀ ਚੌਂਕ ਦੇ ਵਿੱਚ ਜਦੋਂ ਇੱਕ ਗੁਰਸਿੱਖ ਪਿਆਰਾ ਭਾਈ ਮਤੀ ਦਾਸ ਦੇ ਸਿਰ ਤੇ ਸੀਸ ਸੀਸ ਤੇ ਰੱਖ ਕੇ ਆਰਾ ਚਲਾਇਆ ਜਾਂਦਾ, ਕੀ ਆਰਾ ਚੱਲਣ ਤੋਂ ਵੱਡਾ ਕੋਈ ਦੁੱਖ ਸਰੀਰ ਤੇ ਹੋ ਸਕਦਾ? ਪਰ ਕਮਾਲ ਦੀ ਗੱਲ ਆ, ਇਤਿਹਾਸ ਦੇ ਪੰਨਿਆਂ ਨੂੰ ਪੜ੍ਹ ਕੇ ਦੇਖਿਓ ਤੁਸੀਂ, ਉਸ ਟਾਈਮ ਇਤਿਹਾਸਕਾਰਾਂ ਨੇ ਲਿਖਿਆ, ਕਹਿੰਦੇ ਜਦੋਂ ਸਰੀਰ ਦੋ ਫਾੜਾਂ ਦੇ ਵਿੱਚ ਹੋ ਕੇ ਧਰਤੀ ਤੇ ਡਿੱਗਦਾ ਤੇ ਭਾਈ ਮਤੀ ਦਾਸ ਜੀ ਦੇ ਸਰੀਰ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਕਹਿੰਦਾ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਹੈ ਚੜ੍ਹਦੀ ਕਲਾ, ਇਹ ਹੈ ਨਾਮ ਨਾਲ ਜੁੜਨਾ। ਦੁੱਖ ਆਇਆ ਜ਼ਰੂਰ, ਪਰ ਦੁੱਖ ਨੇ ਪ੍ਰਭਾਵ ਨਹੀਂ ਪਾਇਆ। ਦੁੱਖ ਆਉਂਦੇ ਆ, ਸੁੱਖ ਵੀ ਉਹਨਾਂ ਨੂੰ ਫਿਰ ਬਹੁਤਾ ਐ ਨਹੀਂ ਕਿ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਸੁੱਖ ਆ ਗਿਆ ਤੇ ਉੱਚੀਆਂ ਉੱਚੀਆਂ ਕਿਲਕਾਰੀਆਂ ਮਾਰਦੇ ਆ। ਨਾਰਮਲ ਰਹਿਣਾ ਸੁੱਖ ਦੇ ਵਿੱਚ ਵੀ ਤੇ ਦੁੱਖ ਦੇ ਵਿੱਚ ਵੀ। ਇਹ ਨਹੀਂ ਵੀ ਦੁੱਖ ਆ ਗਿਆ ਤੇ ਆਪਾਂ ਗੁਰੂ ਨੂੰ, ਪ੍ਰਮਾਤਮਾ ਨੂੰ ਮਿਹਣੇ ਤਾਅਨੇ ਦੇਣ ਲੱਗ ਜਾਂਦੇ ਆ। ਅੱਜ ਆਪਾਂ ਦੇਖਦੇ ਹਾਂ, ਪੱਕੀ ਹੋਈ ਫਸਲ ਤੇ ਕਿਤੇ ਜ਼ਿਆਦਾ ਮੀਂਹ ਰੱਬ ਪਾ ਦੇ, ਜ਼ਿਆਦਾ ਬਾਰਿਸ਼ ਹੋ ਜੇ ਤੇ ਅਸੀਂ ਮਿਹਣੇ ਦੇਣ ਲੱਗ ਜਾਂਦੇ ਹਾਂ। ਸਾਡੇ ਪਰਿਵਾਰ ਦੇ ਵਿੱਚ ਕੋਈ ਲਗਾਤਾਰ ਕੋਈ ਦੋ ਤਿੰਨ ਦੁੱਖ ਆ ਜਾਣ ਤਾਂ ਅਸੀਂ ਪਰਮਾਤਮਾ ਵਾਹਿਗੁਰੂ ਨੂੰ ਮਿਹਣੇ ਦੇਣ ਲੱਗ ਜਾਂਦੇ ਹਾਂ। ਭਲਿਆ, ਇਹ ਗੁਰੂ ਦੇ ਸਿੱਖ ਦਾ ਕੰਮ ਨਹੀਂ ਹੈ। ਜਿਹੜਾ ਗੁਰੂ ਦੇ ਨਾਲ ਪ੍ਰੀਤ ਗੰਢਦਾ ਨਾ, ਉਹ ਫਿਰ ਉਹਦੇ ਭਾਣੇ 'ਚ ਰਹਿੰਦਾ। ਤੇ ਗੁਰੂ ਪਾਤਸ਼ਾਹ ਜੀ ਨੇ ਇੱਥੇ ਪੰਜ ਗੱਲਾਂ ਕਹੀਆਂ। ਕਹਿੰਦਾ, ਨਾ ਤਾਂ ਜਿਨ੍ਹਾਂ ਨੇ ਸੱਚ ਨਾਮ ਦੇ ਨਾਲ ਆਪਦੀ ਜ਼ਿੰਦਗੀ ਨੂੰ ਜੋੜ ਲਿਆ, ਜਿਨ੍ਹਾਂ ਦੇ ਹਿਰਦੇ ਵਿੱਚ ਉਸ ਪਰਮਾਤਮਾ ਦੀ ਯਾਦ ਵਸ ਗਈ, ਗੁਰੂ ਪਾਤਸ਼ਾਹ ਜੀ ਕਹਿੰਦੇ, ਸੁੱਖ, ਦੁੱਖ, ਲੋਭ, ਮੋਹ, ਅਭਿਮਾਨ, ਇਹ ਪੰਜੇ ਚੀਜ਼ਾਂ ਉਹਨਾਂ ਨੂੰ ਪ੍ਰਭਾਵ ਹੀ ਨਹੀਂ ਪਾਉਂਦੀਆਂ ਉਹਨਾਂ ਤੇ। ਨਾ ਤਾਂ ਉਹਨਾਂ ਨੂੰ ਕੋਈ ਲਾਲਚ ਆਉਂਦਾ, ਉਹਨਾਂ ਤੇ ਲਾਲਚ ਪ੍ਰਭਾਵ ਪਾਉਂਦਾ, ਤੇ ਨਾ ਮੋਹ ਪ੍ਰਭਾਵ ਪਾਉਂਦਾ। ਅਭਿਮਾਨ ਦਾ ਮਤਲਬ ਹੰਕਾਰ, ਈਗੋ, ਨਾ ਹੀ ਹੰਕਾਰ 'ਚ ਜਾਂਦੇ ਆ। ਤੇ ਗੁਰੂ ਪਾਤਸ਼ਾਹ ਜੀ ਅੱਗੇ ਲਿਖਦੇ, ਕਹਿੰਦੇ, ਕਹੋ ਨਾਨਕ ਸੁਣ ਰੇ ਮਨਾ, ਸੇ ਮੂਰਤ ਭਗਵਾਨ। ਨਾਨਕ ਆਖਦਾ ਹੈ, ਜਿਹੜੇ ਬੰਦਿਆਂ ਦੇ, ਜਿਹੜੇ ਗੁਰਮੁਖਾਂ ਦੇ ਸਰੀਰ ਦੇ ਵਿੱਚ ਇਹੋ ਜਿਹਾ ਵਰਤਾਰਾ ਵਰਤਦਾ ਹੈ, ਜਿਨ੍ਹਾਂ ਤੇ ਕੋਈ ਦੁੱਖ ਤੇ ਸੁੱਖ ਪ੍ਰਭਾਵ ਨਹੀਂ ਪਾਉਂਦਾ, ਜਿਨ੍ਹਾਂ ਤੇ ਲੋਭ ਤੇ ਮੋਹ ਕੋਈ ਪ੍ਰਭਾਵ ਨਹੀਂ ਪਾਉਂਦਾ, ਜਿਨ੍ਹਾਂ ਤੇ ਕੋਈ ਹੰਕਾਰ ਆਪਣਾ ਪ੍ਰਭਾਵ ਨਹੀਂ ਪਾਉਂਦਾ, ਕਹਿੰਦਾ ਉਹਨਾਂ ਨੂੰ ਰੱਬ ਦੀ ਮੂਰਤ ਸਮਝ, ਰੱਬ ਦੀ ਮੂਰਤ, ਉਹ ਪਰਮਾਤਮਾ ਦੀ ਰੂਪ ਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਕਹੋ ਨਾਨਕ ਸੁਣ ਰੇ ਮਨਾ, ਸੇ ਮੂਰਤ ਭਗਵਾਨ। ਉਹ ਭਗਵਾਨ ਦੀ ਮੂਰਤ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਗੱਲ ਕਹਿ ਰਹੇ ਆ।
ਉਹ ਗੁਰੂ ਪਾਤਸ਼ਾਹ ਜੀ ਕਹਿ ਰਹੇ ਆ, ਜਿਨ੍ਹਾਂ ਨੇ ਚਾਂਦਨੀ ਚੌਂਕ ਦੇ ਥੜੇ ਤੇ ਬੈਠ ਕੇ ਕਿਹਾ, ਕਹਿੰਦਾ, ਆਹ ਲੈ, ਮੈਂ ਇਸ ਕੌਮ ਦੇ ਬੇਸ਼ੱਕ ਅਸੂਲਾਂ ਨੂੰ ਨਹੀਂ ਮੰਨਦਾ, ਅਸੀਂ ਬੇਸ਼ੱਕ ਕਹਿੰਦੇ ਜਨੇਊ ਨਹੀਂ ਪਹਿਨਦੇ, ਅਸੀਂ ਤਿਲਕ ਨਹੀਂ ਲਾਉਂਦੇ, ਅਸੀਂ ਬੇਸ਼ੱਕ ਮੂਰਤੀਆਂ ਨੂੰ ਨਹੀਂ ਪੂਜਦੇ, ਪਰ ਮੈਂ ਅੱਜ ਇਹਨਾਂ ਦੇ ਲਈ ਆਪਣਾ ਸੀਸ ਕੁਰਬਾਨ ਕਰ ਚੱਲਿਆ, ਇਹਨਾਂ ਨੂੰ ਬਚਾਉਣ। ਉਸ ਗੁਰੂ ਦੀ ਪਵਿੱਤਰ ਰਸਨਾ ਦੇ ਸ਼ਬਦ ਆ ਜਿਹੜੇ ਅੱਜ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਗੁਰੂ ਪਾਤਸ਼ਾਹ ਅੱਗੇ ਕਿਰਪਾ ਕਰਕੇ ਕਹਿੰਦੇ ਹਨ, ਕਹਿੰਦੇ, ਉਸਤਤ ਨਿੰਦਿਆ ਨਾਹਿ ਜੈ ਕੰਚਨ ਲੋਹ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੇ ਤੇ ਜਾਨ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜੇ ਬੰਦਿਆਂ ਤੇ ਕੋਈ ਉਸਤਤ ਆਪਣਾ ਪ੍ਰਭਾਵ ਨਹੀਂ ਪਾਉਂਦੀ ਤੇ ਨਿੰਦਿਆ ਵੀ ਪ੍ਰਭਾਵ ਨਹੀਂ ਪਾਉਂਦੀ। ਹੁਣ ਜੇ ਕੋਈ ਬੰਦਾ ਗੁਰੂ ਦੇ ਰਸਤੇ ਜੁੜਿਆ ਹੈ ਤੇ ਕਈ ਵਾਰੀ ਆਪਾਂ ਦੇਖਦੇ ਨਾ ਦੁਨੀਆਦਾਰੀ ਹੈ, ਇੱਥੇ ਤਾਂ ਗੁਰੂ ਨਾਨਕ ਸਾਹਿਬ ਨੂੰ ਨਹੀਂ ਬਖਸ਼ਿਆ, ਤੇ ਅੱਜ ਦੇ ਜਿਹੜੇ ਸਿੱਖ ਆ, ਆਪਾਂ ਕਿਹੜੇ ਬਾਗ ਦੀ ਮੂਲੀ ਆ ਭਰਾਵੋ? ਇੱਥੇ ਕੋਈ ਵੀ ਤੁਹਾਨੂੰ ਕਹਿ ਸਕਦਾ ਵੀ ਇਹ ਗੁਰਦੁਆਰੇ ਡੇਲੀ ਜਾਂਦਾ, ਜਾਂ ਆਪਾਂ ਆਮ ਹੀ ਗੱਲ ਜੀ ਕਹਿ ਦਈਏ, ਕਈ ਵਾਰੀ ਕਹਿ ਦਿੰਦੇ ਨੇ ਤਾਂ ਰੱਬ ਨੂੰ ਵੀ ਨਹੀਂ ਸੌਣ ਦਿੰਦਾ ਯਾਰ, ਇਹ ਤਾਂ ਬਹੁਤ ਹੀ ਵੱਡਾ ਭਗਤ ਬਣਿਆ। ਇੱਥੇ ਤੁਹਾਡੀ ਕੋਈ ਨਿੰਦਿਆ ਕਰਦਾ ਹੋਵੇ, ਚਾਹੇ ਕੋਈ ਉਸਤਤ ਕਰਦਾ ਹੋਵੇ, ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਗੱਲਾਂ ਨੂੰ ਆਪਣੇ ਹਿਰਦੇ ਤੇ ਨਹੀਂ ਲਾਉਣਾ, ਉਹਨਾਂ ਦਾ ਪ੍ਰਭਾਵ ਆਪਣੇ ਹਿਰਦੇ ਤੇ ਨਹੀਂ ਪੈਣ ਦੇਣਾ। ਤੁਸੀਂ ਸਿਰਫ ਆਪਣਾ ਇਹੀ ਟੀਚਾ ਰੱਖਣਾ ਕਿ ਮੈਂ ਗੁਰੂ ਨੂੰ ਪਿਆਰ ਕਰਦਾ ਤੇ ਮੇਰੇ ਗੁਰੂ ਨੇ ਮੈਨੂੰ ਦੱਸਿਆ ਇਸ ਰਸਤੇ ਤੇ ਚੱਲਣਾ, ਤੇ ਮੈਂ ਗੁਰੂ ਦੇ ਦੱਸੇ ਹੋਏ ਰਸਤੇ ਚੱਲਣਾ। ਮੈਂ ਬਾਣੀ ਪੜ੍ਹਨੀ ਹੈ, ਮੈਂ ਗੁਰਦੁਆਰੇ ਜਾਣਾ ਤੇ ਜਾਣਾ। ਆਪਾਂ ਨਹੀਂ ਦੇਖਣਾ ਕਿ ਉੱਥੋਂ ਦੀ ਕਮੇਟੀ ਕਿਹੋ ਜਿਹੀ। ਕਮੇਟੀਆਂ ਦਾ ਤਾਂ ਅੱਜ ਆਪਾਂ ਨੂੰ ਪਤਾ ਹੀ ਹੈ ਕਿਸ ਤਰ੍ਹਾਂ ਦੀਆਂ। ਕਮੇਟੀਆਂ ਦੇ ਵਿੱਚ ਤਾਂ ਇਹੋ ਜਿਹੇ ਬੰਦੇ ਅਸੀਂ ਰੱਖੇ ਆ ਜਿਨ੍ਹਾਂ ਨੂੰ ਗੁਰਬਾਣੀ ਦਾ ਵੀ ਨਹੀਂ ਪਤਾ, ਗੁਰੂ ਗ੍ਰੰਥ ਸਾਹਿਬ ਬਾਰੇ ਜਾਣਕਾਰੀ ਵੀ ਨਹੀਂ ਹੈ। ਜਾਣਕਾਰੀ ਤਾਂ ਬੜੀ ਦੂਰ ਦੀ ਗੱਲ ਹੈ, ਅੰਮ੍ਰਿਤ ਪਾਨ ਵੀ ਨਹੀਂ ਕੀਤਾ, ਪੱਕੇ ਸਿੱਖ ਵੀ ਨਹੀਂ ਹੈ। ਉਹਨਾਂ ਦੇ ਕਹਿਣ ਤੇ ਅਸੀਂ ਗ੍ਰੰਥੀ ਸਿੰਘਾਂ ਨੂੰ ਬਦਲ ਦਿੰਦੇ ਹਾਂ। ਅਸੀਂ ਉਹ ਗ੍ਰੰਥੀ ਸਿੰਘਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਰਹਿਤ ਮਰਯਾਦਾ ਕਹਿੰਦੀ ਹੈ, ਗ੍ਰੰਥੀ ਸਿੰਘ ਗੁਰੂ ਘਰ ਦਾ ਵਜ਼ੀਰ ਹੈ। ਅਸੀਂ ਉਸ ਬੰਦੇ ਦੇ ਕਹਿਣ ਤੇ ਬਦਲਦੇ ਹਾਂ ਜਿਨ੍ਹਾਂ ਨੂੰ ਗੁਰਬਾਣੀ ਦਾ ਊੜਾ ਆੜਾ ਨਹੀਂ ਆਉਂਦਾ। ਤੇ ਫਿਰ ਆਪਾਂ ਕਿਉਂ ਕਿਸੇ ਦੀਆਂ ਗੱਲਾਂ ਸੁਣ ਕੇ ਆਪਣੇ ਆਪ ਤੇ ਪ੍ਰਭਾਵ ਪਾਈਏ ਬਈ? ਤਾਂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ, ਉਸਤਤ ਨਿੰਦਿਆ ਨਾਹਿ ਜੈ ਕੰਚਨ ਲੋਹ ਸਮਾਨ। ਜਿਹੜਾ ਸੋਨਾ ਨਾ, ਕਹਿੰਦਾ ਸੋਨੇ ਨੂੰ ਵੀ ਲੋਹੇ ਦੇ ਸਮਾਨ ਸਮਝ, ਕਿਸੇ ਵੀ ਚੀਜ਼ ਦਾ ਆਪਣੇ ਤੇ ਪ੍ਰਭਾਵ ਨਾ ਪੈਣ ਦੇ।
ਜੇ ਤੂੰ ਗੁਰੂ ਦੇ ਰਸਤੇ ਤੇ ਚੱਲਿਆ ਤਾਂ। ਫਿਰ ਗੁਰੂ ਪਾਤਸ਼ਾਹ ਜੀ ਕਹਿੰਦੇ, ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹਿ ਤੇ ਜਾਣਾ। ਉਹ ਵੱਡੀ ਗੱਲ ਦੱਸੀ ਆਪਾਂ ਨੂੰ। ਆਪਾਂ ਕਈ ਵਾਰੀ ਕਹਿ ਦਿੰਦੇ ਨਾ ਮੁਕਤੀ ਲੈਣੀ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਉਂਦੇ ਜੀ ਵੇਖ, ਜਿਨ੍ਹਾਂ ਤੇ ਇਹ ਚੀਜ਼ਾਂ ਪ੍ਰਭਾਵ ਨਹੀਂ ਪਾਉਂਦੀਆਂ, ਉਹਨਾਂ ਨੂੰ ਤੂੰ ਮੁਕਤ ਸਮਝ, ਉਹ ਆਪਣੀ ਜ਼ਿੰਦਗੀ ਦੇ ਵਿੱਚ ਮੁਕਤ ਹੋ ਗਏ ਆ, ਮੁਕਤ। ਗੁਰੂ ਤੇਗ ਬਹਾਦਰ ਸਾਹਿਬ ਕਹਿ ਰਿਹਾ ਗੱਲ। ਗੁਰੂ ਪਾਤਸ਼ਾਹ ਜੀ ਨੇ ਸ਼ਲੋਕਾਂ 'ਚ ਸਾਨੂੰ ਇਹ ਗੱਲਾਂ ਦੱਸੀਆਂ, ਕਹਿੰਦਾ ਜਿਨ੍ਹਾਂ ਤੇ ਸੁੱਖ ਤੇ ਦੁੱਖ ਕੋਈ ਪ੍ਰਭਾਵ ਨਹੀਂ ਪਾਉਂਦਾ, ਜਿਨ੍ਹਾਂ ਤੇ ਲੋਭ ਤੇ ਮੋਹ ਅਭਿਮਾਨ ਕੋਈ ਪ੍ਰਭਾਵ ਨਹੀਂ ਪਾਉਂਦਾ, ਜਿਨ੍ਹਾਂ ਤੇ ਕੋਈ ਉਸਤਤ ਨਿੰਦਿਆ ਕੋਈ ਪ੍ਰਭਾਵ ਨਹੀਂ ਪਾਉਂਦੀ, ਕਹਿੰਦਾ ਉਹ ਬੰਦੇ ਮੁਕਤ ਹੋ ਜਾਂਦੇ ਇੱਥੋਂ ਮੁਕਤ। ਕੌਣ ਕਹਿ ਰਿਹਾ? ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿ ਰਹੇ। ਇਹ ਚੜ੍ਹਦੀ ਕਲਾ ਦੇ ਪ੍ਰਤੀਕ ਆ ਇਹ ਸ਼ਬਦ। ਆਪਾਂ ਕਈ ਵਾਰੀ ਮੂੰਹੋਂ ਕਹਿ ਦਿੰਦੇ ਨਾ ਅਸੀਂ ਚੜ੍ਹਦੀ ਕਲਾ 'ਚ ਆ। ਭਲਿਓ, ਇਹ ਹੁੰਦੀ ਹੈ ਚੜ੍ਹਦੀ ਕਲਾ, ਜਦੋਂ ਆਹ ਚੀਜ਼ਾਂ ਦੇ ਵਿੱਚੋਂ ਅਸੀਂ ਦੂਰ ਹੋ ਗਏ। ਦੇਖਦੇ ਨਾ ਆਪਾਂ ਗੁਰੂ ਗੋਬਿੰਦ ਸਿੰਘ ਜੀ ਨੂੰ, ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਕਿਲ੍ਹਾ ਛੱਡਦੇ, ਅਨੰਦਪੁਰ ਸਾਹਿਬ ਦਾ ਕਿਲ੍ਹਾ, ਤੇ ਸਾਰਾ ਕੁਝ ਛੱਡ ਕੇ ਆ ਜਾਂਦੇ, ਜਦੋਂ ਕੁਛ ਵੀ ਨਹੀਂ ਬਚਦਾ, ਪਰਿਵਾਰ ਸ਼ਹੀਦ ਹੁੰਦਾ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਆ, ਨਾ ਸਾਜੋ, ਨਾ ਬਾਜੋ, ਨਾ ਫੌਜੋ, ਨਾ ਫਰਸ। ਕਮਾਲ ਦੀ ਗੱਲ ਆ, ਸਾਰਾ ਕੁਝ ਚਲਿਆ ਗਿਆ। ਪਾਤਸ਼ਾਹ ਜੀ ਕਹਿੰਦੇ, ਨਾ ਸਾਜੋ, ਨਾ ਬਾਜੋ, ਨਾ ਅਨੰਦਪੁਰ ਸਾਹਿਬ ਵਾਲਾ ਉਹ ਸਾਜ਼ ਸਮਾਨ ਹੈ, ਨਾ ਉਹ ਬਾਜ ਹੈ, ਨਾ ਉਹ ਪ੍ਰਸਾਦੀ ਹਾਥੀ ਹੈ, ਨਾ ਉਹ ਮੋਤੀਆਂ ਦੀ ਝੁਲਦੀ ਹੋਈ ਚੌਰ ਹੈ, ਨਾ ਇੰਨੀ ਉਹ ਫੌਜ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਹਿੰਦੀ ਸੀ। ਤੇ ਅਗਲੀ ਪੰਕਤੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਆ, ਖੁਦਾਵੰਦ ਬਖਸ਼ੰਦੇ ਐਸੇ ਅਰਸ, ਕਹਿੰਦਾ ਸ਼ੁਕਰਗੁਜ਼ਾਰ ਹਾਂ ਮੈਂ ਤੇਰਾ ਸੱਚੇ ਪਾਤਸ਼ਾਹ। ਇਹ ਹੈ ਚੜ੍ਹਦੀ ਕਲਾ। ਕੁਛ ਵੀ ਨਹੀਂ ਬਚਿਆ ਕੋਲੇ, ਫਿਰ ਵੀ ਸ਼ੁਕਰ ਕਰ ਰਹੇ ਆ ਉਸ ਪਰਮਾਤਮਾ ਵਾਹਿਗੁਰੂ ਦਾ। ਇਹਨੂੰ ਕਹਿੰਦੇ ਚੜ੍ਹਦੀ ਕਲਾ। ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਮਮਟੀ ਦੇ ਉੱਪਰ ਖੜ੍ਹ ਕੇ ਜਦੋਂ ਜੈਕਾਰਾ ਲਾਉਂਦੇ ਆ ਨਾ, ਬਾਬਾ ਅਜੀਤ ਸਿੰਘ ਜੀ ਸ਼ਹੀਦ ਹੁੰਦੇ ਆ, ਇਹ ਹੈ ਚੜ੍ਹਦੀ ਕਲਾ। ਇਹਨੂੰ ਕਹਿੰਦੇ ਚੜ੍ਹਦੀ ਕਲਾ। ਤੇ ਚੜ੍ਹਦੀ ਕਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਭਲਿਆ ਤਾਂ ਆਊਗੀ ਜੇ ਤੂੰ ਸੱਚ ਦੇ ਨਾਮ ਦੇ ਨਾਲ ਜੁੜੇਗਾ, ਗੁਰੂ ਦੀ ਬਾਣੀ ਨੂੰ ਪੜ੍ਹ ਕੇ ਨਾ ਉਹਦੇ ਨਾਮ ਨਾਲ ਜੁੜੇਗਾ। ਅੱਜ ਆਪਾਂ ਇੰਨੀਆਂ ਕੁ ਵਿਚਾਰਾਂ ਮੈਂ ਤੁਹਾਡੇ ਸਾਹਮਣੇ ਰੱਖਣੀਆਂ ਸੀ। ਗੁਰੂ ਕਿਰਪਾ ਕਰੇ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਆਈ ਵਾਰੀ ਬੇਨਤੀ ਕਰਦਾ ਹੁੰਦਾ ਕਿ ਮੈਂ ਜਿੰਨਾ ਕੁ ਸਮਾਂ ਮਿਲਦਾ ਉਹਦੇ 'ਚੋਂ ਬੜੀ ਮਿਹਨਤ ਕਰਕੇ ਇੱਕ, ਦੋ ਜਾਂ ਤਿੰਨ ਸ਼ਬਦ ਸ਼ਲੋਕਾਂ ਦੀ ਵਿਆਖਿਆ ਕਰਦੇ ਹੁੰਦੇ ਆਪਾਂ। ਮੇਰੀ ਬੇਨਤੀ ਤੁਹਾਡੇ ਚਰਨਾਂ 'ਚ ਇਹੀ ਹੈ, ਜਦੋਂ ਵੀ ਤੁਸੀਂ ਵੀਡੀਓ ਨੂੰ ਸੁਣੋ, ਮੈਂ ਪਹਿਲੀ ਗੱਲ ਤਾਂ ਤੁਹਾਨੂੰ ਇਹ ਕਹਿਣਾ, ਜੇ ਆਪਾਂ ਅੱਜ ਵੇਖਦੇ ਹਾਂ ਨਾ ਸੋਸ਼ਲ ਮੀਡੀਆ ਤੇ ਵੀ ਇੰਨਾ ਗੰਦ ਪਰੋਸਿਆ ਗਿਆ, ਉਹਦੇ ਵਿੱਚ ਸਹਿਯੋਗੀ ਅਸੀਂ ਵੀ ਹਾਂ। ਜੇ ਅਸੀਂ ਉਹਨੂੰ ਸੁਣਦੇ ਹਾਂ, ਅਸੀਂ ਉਹਨੂੰ ਲਾਈਕ ਕਰਦੇ ਹਾਂ, ਅਸੀਂ ਉਹਨੂੰ ਵਿਊ ਵਧਾਉਂਦੇ ਹਾਂ, ਤਾਂ ਕਰਕੇ ਸਾਰਾ ਕੁਝ ਹੋ ਰਿਹਾ। ਚੰਗੀਆਂ ਗੱਲਾਂ, ਗੁਰਬਾਣੀ ਦੀਆਂ ਗੱਲਾਂ, ਇਤਿਹਾਸ ਦੀਆਂ ਵੀਡੀਓ ਦੇਖਿਆ ਕਰੋ, ਉਹ ਸੁਣਿਆ ਕਰੋ, ਉਹਨਾਂ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਚਾਹੇ ਉਹ ਕਿਸੇ ਦੀ ਵੀ ਵੀਡੀਓ ਹੋਵੇ।
ਕਿਸੇ ਨੂੰ ਹੌਸਲਾ ਦਿਓਗੇ, ਉਹ ਚੰਗੇ ਪਾਸੇ ਚੱਲੇਗਾ, ਉਹਦੇ ਨਾਲ ਉਹਦਾ ਹੋਕਾ ਰਹੇਗਾ। ਸੋਸ਼ਲ ਮੀਡੀਆ ਤੇ ਚੰਗੀਆਂ ਵੀਡੀਓ ਹੋਣਗੀਆਂ, ਚੰਗੇ ਹੋਕੇ ਦਿੱਤੇ ਹੋਣਗੇ ਸੋਸ਼ਲ ਮੀਡੀਆ ਤੇ, ਚੰਗੇ ਸਾਡੇ ਆਉਣ ਵਾਲੀ ਜਿਹੜੀ ਪਨੀਰੀ ਆ, ਆਉਣ ਵਾਲੇ ਸਾਡੇ ਬੱਚੇ, ਉਹਨਾਂ ਨੂੰ ਚੰਗਾ ਪਰੋਸਿਆ ਹੋਇਆ ਮਿਲੇਗਾ। ਤੇ ਤੁਸੀਂ ਬਹੁਤ ਵੱਡਾ ਇਹਦੇ ਵਿੱਚ ਸਹਿਯੋਗ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਨਾ, ਇਹ ਤੁਹਾਡੇ ਚਰਨਾਂ 'ਚ ਬੇਨਤੀ ਹੈ। ਹੋਈਆਂ ਗਲਤੀਆਂ ਤੋਂ ਬਖਸ਼ ਦੇਣਾ, ਆਪ ਜੀ ਬਖਸ਼ਣਯੋਗ ਹੋ, ਗੁਰੂ ਸਾਹਿਬ ਬਖਸ਼ਣਹਾਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।